Baba Banda Singh Bahadur ਜੀ ਦੇ ਨਾਲ ਬਾਬਾ ਅ, ਆਲੀ ਸਿੰਘ ਜੀ, Mali Singh, ਹਾਂਜੀ, ਹੋਏ ਨੇ, ਤੇ ਉਹਨਾਂ ਦੇ ਵਿੱਚੋਂ ਤੁਸੀਂ ਜੀ?
ਆਲੀ ਸਿੰਘ, Mali Singh. ਹਾਂ, ਉਹ ਸਾਡੇ ਮਤਲਬ ਕਿ ਬਜ਼ੁਰਗ ਨੇ ਤੇ ਉਹਨਾਂ ਨੇ Baba Banda Singh Bahadur ਦੇ ਨਾਲ ਮਿਲ ਕੇ ਸੰਢੌਰੇ ਦੀ ਤੇ ਸਮਾਣੇ ਦੀ ਜੰਗ ਲੜੀ। ਉਹ ਤੋਂ ਬਾਅਦ ਸਰਹੰਦ ਫਤਿਹ ਕੀਤੀ।
ਜੀ। ਹੂੰ।
ਸਰਹੰਦ ਫਤਿਹ ਕਰਨ ਤੋਂ ਬਾਅਦ ਬਾਜ ਸਿੰਘ ਨੂੰ ਆਪਣੇ ਬ- ਬੰਦਾ ਸਿੰਘ ਬਹਾਦਰ ਨੇ ਗਵਰਨਰ ਬਣਾਇਆ, ਥਾਪਿਆ ਸੀਗਾ।
ਗਵਰਨਰ, ਹਾਂਜੀ ਹਾਂਜੀ
ਤੇ ਸਾਡੇ ਜਿਹੜੇ ਬਜ਼ੁਰਗ ਸੀ ਆਲੀ ਸਿੰਘ, ਉਹ ਉਹਨਾਂ ਦੇ ਨਾਇਬ ਗਵਰਨਰ ਸੀਗੇ।
ਹਾਂਜੀ। ਅ, ਕੇਸ ਵੀ ਤੁਸੀਂ ਪਹਿਲਾਂ ਕਤਲ ਕਰਵਾਏ ਹੋਏ ਸੀਗੇ, ਪਰ ਤੁਹਾਨੂੰ ਇੱਕ ਪ੍ਰੇਰਿਤ ਕੀਤਾ ਜੀ ਜਦੋਂ ਤੁਸੀਂ ਕਹਿੰਦੇ ਮੈਨੂੰ ਦੱਸਿਆ, ਮੈਂ ਰੋਣ ਵਰਗਾ ਹੋ ਗਿਆ ਜਾਂ ਪੈਰਾਂ 'ਚੋਂ ਜ਼ਮੀਨ ਵੀ ਆਪਾਂ ਕਿੱਧਰ ਤੁਰੇ ਫਿਰਦੇ। ਕੀ ਗੱਲ ਹੋਈ ਸੀ ਜੀ ਉਹ?
ਤੁਹਾਡੇ ਇਲਾਕੇ ਦਾ ਇੱਕ ਕਵੀਸ਼ਰੀ ਜਥਾ ਆਇਆ ਸੀ, ਪਤੰਗਾ ਕਰਕੇ ਉਹਦਾ ਨਾਂ ਆ।
ਹੂੰ।
ਕਹਿੰਦਾ ਫਿਰ ਯਾਰ ਐਡੇ ਤਕੜੇ ਉਹਦੇ ਵਿੱਚੋਂ ਤੇਰਾ ਸੰਬੰਧ ਹੈ, Sikh ਇਤਿਹਾਸ ਵਿੱਚ ਤੁਹਾਡੇ ਪਿੰਡ ਦਾ ਤੁਹਾਡੇ ਤੁਹਾਡਾ ਨਾਂ ਹੈ, ਫਿਰ ਤੂੰ ਆਹ ਸ਼ਕਲ ਕਾਹਤੇ ਬਣਾਈ ਆ? ਨਾ ਤੈਨੂੰ ਨਾ ਕੋਈ ਇਹੋ ਜਿਹੀ ਇੱਥੇ ਪ੍ਰੋਬਲਮ ਹੈ, ਤੂੰ ਜਰਮਨੀ ਵਿੱਚ ਵੈਲ ਸੈਟਲਡ ਬੰਦਾ ਆ, ਤੇ ਫਿਰ ਤੂੰ ਇਹ ਕੰਮ ਕਿਉਂ ਕੀਤਾ ਹੋਇਆ? ਮੈਂ ਕਿਹਾ ਠੀਕ ਹੈ ਜੀ। ਫਿਰ ਉਦੋਂ ਤੋਂ ਬਾਅਦ
ਹੂੰ। ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ ਭਾਜੀ,
ਫਿਰ ਆਪਾਂ ਇਸਕੇ ਰੱਖ ਲਏ ਸੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮਨ ਨਹੀਂ ਭਾਜੀ ਨਹੀਂ ਉਹ ਕਰਨਾ ਹੈਗਾ। ਤੁਹਾਡੇ ਬਜ਼ੁਰਗ ਜਿਹੜੇ ਪਹਿਲਾਂ ਹੀ ਪਹਿਲਾਂ ਤੋਂ ਹੀ ਇੱਧਰ ਨੂੰ ਸੀਗੇ ਜਾਂ ਪਹਿਲਾਂ ਅ, ਕਿਤੇ ਹੋਰ ਨੌਕਰੀ ਕਰਦੇ ਸੀਗੇ ਜੀ ਉਹ?
ਉਹ ਪਹਿਲਾਂ ਜੀ Wazir Khan ਦੀ ਉਹ ਨੌਕਰੀ ਕਰਦੇ ਹੁੰਦੇ ਸੀ ਫੌਜ ਦੀ।
Wazir Khan ਦੀ।
ਹਾਂਜੀ, ਪਰ Wazir Khan ਨੇ ਕੋਈ ਐਸੀ ਟਾਂਟ ਮਾਰੀ ਸੀ ਬੰਦਾ ਸਿੰਘ ਬਹਾਦਰ ਬਾਰੇ, ਤਾਂ ਫਿਰ ਉਹਦੇ ਵਿੱਚ ਗੁੱਸੇ ਵਿੱਚ ਆ ਕੇ ਉਹਨਾਂ ਨੇ ਕੁਝ ਐਸਾ ਉੱਥੇ ਕੋਈ ਕਾਰਵਾਈ ਕੀਤੀ। ਉਸ ਕਾਰਵਾਈ ਦੇ ਅਧੀਨ ਉਹਨਾਂ ਨੂੰ ਫਿਰ ਉਹਨਾਂ ਨੇ ਜੇਲ੍ਹ 'ਚ ਬ- ਬੰਦ ਕਰਤਾ ਸੀ ਦੋਹਾਂ ਨੂੰ।
ਧੂੰਆਂ ਨਿਕਲ ਰਿਹਾ ਚਿੱਟੇ ਰੰਗ ਦਾ, ਇੰਨਾ ਸਾਫ਼ ਵਾਤਾਵਰਨ ਕਿ ਧੂੰਆਂ ਵੀ ਦਿਸ ਰਿਹਾ। ਸਾਡੇ ਤਾਂ ਧੂੰਆਂ ਹੀ ਹੋਇਆ ਪਿਆ ਸਾਰੀ, ਤੇ ਧੂੰਏ ਦੇ ਵਿੱਚ ਧੂੰਆਂ ਲੱਭਦਾ ਹੀ ਨਹੀਂ ਆ।
ਧੂੰਆਂ ਜਿਹੜਾ ਫਿਲਟਰ ਕੀਤਾ ਜਾਂਦਾ ਹੈ।
ਅੱਛਾ ਜੀ।
ਹਾਂ, ਜਿਹੜੀ ਵੀ ਕੋਈ ਵੀ ਜਗ੍ਹਾ ਤੋਂ ਜਿੱਥੋਂ ਵੀ ਕੋਈ ਚਿਮਨੀ ਲੱਗੀ ਹੋਊਗੀ ਜਰਮਨੀ ਦੇ ਵਿੱਚ, ਉਹਦਾ ਧੂੰਆਂ ਤੁਹਾਨੂੰ ਚਿੱਟਾ ਹੀ ਮਿਲੂਗਾ, ਕਿਉਂਕਿ ਇਹ ਪੂਰਾ ਫਿਲਟਰ ਕਰਕੇ ਧੂੰਏ ਨੂੰ ਬਾਹਰ ਕੱਢਦੇ ਆ।
ਹਾਂਜੀ।
ਇਹ ਸਾਫ਼ ਸੁਥਰਾ ਧੂੰਆਂ ਹੈ।
ਹੂੰ। ਤੇ ਆ ਇੱਧਰ ਕੀ ਹੋ ਗਿਆ ਜੀ?
ਇਹ ਤੁਸੀਂ ਉਹੀ ਦੇਖੋ, ਕੁਛ ਨਹੀਂ, ਇਹ ਫੈਕਟਰੀ ਆ, ਕੈਮੀਕਲ ਫੈਕਟਰੀ ਆ।
ਆਹ ਕੀ ਹੋ ਗਿਆ ਜੀ ਇੱਥੇ? ਇਹ ਜਿਹੜੀ ਆਪਾਂ ਦਿਖਾਈ ਸੀ ਉਹੀ ਹੈ ਜੀ ਇਹ ਸਭ ਤੋਂ ਵੱਡੀ ਜਿਹੜੀ ਜੀ।
ਉਹੀ ਆ, ਉਹੀ ਆ, ਉਹੀ। ਹੁਣ ਹੁਣ ਤਾਂ ਹਾਂਜੀ ਹਾਂ, ਹੁਣ ਆਪਾਂ ਅੱਗੇ ਰਾਤ ਨੂੰ ਗਏ ਸੀ। ਆ ਸਾਰੇ ਇਹਨਾਂ ਦੇ ਪਲਾਂਟ ਨੇ ਬੜੇ ਬੜੇ।
ਆ ਦੁਨੀਆ ਦੀ ਸਭ ਤੋਂ ਵੱਡੀ ਫੈਕਟਰੀ ਦੇਖ ਲਓ ਜੀ।
ਹਾਂ, ਕੈਮੀਕਲ ਫੈਕਟਰੀ ਹੈ B S F,
ਕਾਹਦੀ ਹੈ ਜੀ ਇਹ? B A S F. ਇਹ ਵੀ B S F ਦਾ ਜੀ ਇਹ?
ਇਹ ਸਭ B S F ਹੈ ਜੀ।
ਬੱਲੇ ਬੱਲੇ, ਇਹਨਾਂ ਨੂੰ ਤਾਂ ਫਿਰ ਕਲੋਨੀਆਂ ਵਗੈਰਾ ਵੀ ਦਿੱਤੀਆਂ ਹੋਈਆਂ ਹੋਣੀਆਂ ਜੀ।
ਆ ਇਹਨਾਂ ਦੀਆਂ ਸਾਹਮਣੇ ਆ ਜਿਹੜੇ ਪਲਾਂਟਸ ਨੇ ਇੱਥੇ ਆ ਸਾਰੇ, ਇਹ ਇਹਨਾਂ ਦੇ ਹੀ ਨੇ ਬੀ ਐਸ ਐਫ ਵਾਲਿਆਂ ਦੇ, ਇੱਥੇ ਹੀ ਰਹਿੰਦੇ ਆ ਜੀ।
ਹਾਂਜੀ, ਇੱਥੇ ਰਹਿੰਦੇ ਇਹਨਾਂ ਦੇ। ਗੱਡੀ ਕਿੰਨੇ ਦਿਨ ਬਾਅਦ ਧੋਂਦੇ?
ਕੌਣ ਜੀ? ਅਸੀਂ ਇਹ ਤਾਂ ਜਦ ਲੋੜ ਹੋਵੇ ਉਸ ਮੁਤਾਬਕ ਧੋ ਲਈਦੀ ਆ।
ਹਾਂਜੀ, ਮਹੀਨੇ ਬਾਅਦ।
ਨਹੀਂ, ਕਦੇ ਵਾਰੀ ਛੇ ਮਹੀਨੇ ਬਾਅਦ ਵੀ ਧੋ ਲਈਦੀ ਆ।
ਬੱਲੇ ਬੱਲੇ ਬੱਲੇ, ਅੱਛਾ ਜੀ।
ਹਾਂਜੀ, ਲੋੜ ਹੀ ਨਹੀਂ ਪੈਂਦੀ।
ਸਾਡਾ ਤਾਂ ਹਫ਼ਤੇ ਬਾਅਦ ਧਵਾਉਣੀ ਪੈਂਦੀ ਹੈ ਜੀ ਗੱਡੀ।
ਉਹ ਤਾਂ ਫਿਰ ਦੱਸਿਆ ਨਾ ਤੁਹਾਨੂੰ, ਤੁਸੀਂ ਰਹਿੰਦੇ ਹੋ ਇੱਕ ਡਸਟਫੁਲ ਕੰਟਰੀ ਵਿੱਚ, ਆਪਾਂ ਰਹਿੰਦੇ ਹਾਂ ਉਹਦੇ ਡਸਟ ਫ੍ਰੀ ਕੰਟਰੀ ਵਿੱਚ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਰਮਨ ਦੇ ਵਿੱਚ ਆ ਇਸ ਵਕਤ। ਆ ਤੁਸੀਂ ਦੇਖ ਰਹੇ ਹੋ ਸਾਹਮਣੇ ਧੂੰਆਂ ਨਿਕਲ ਰਿਹਾ ਚਿੱਟੇ ਰੰਗ ਦਾ। ਇੰਨਾ ਸਾਫ਼ ਵਾਤਾਵਰਨ ਕਿ ਧੂੰਆਂ ਵੀ ਦਿਸ ਰਿਹਾ। ਸਾਡੇ ਤਾਂ ਧੂੰਆਂ ਹੀ ਹੋਇਆ ਪਿਆ ਸਾਰੀ, ਤੇ ਧੂੰਏ ਦੇ ਵਿੱਚ ਧੂੰਆਂ ਲੱਭਦਾ ਹੀ ਨਹੀਂ ਆ। ਤੇ ਭਾਜੀ ਕੀ ਗੱਲਬਾਤ ਹੈ ਜੀ, ਇਹ ਸਾਹਮਣੇ ਜੇ ਆਪਾਂ ਦੇਖਿਆ ਇਹ ਚਿੱਟਾ ਧੂੰਆਂ ਨਿਕਲਦਾ ਜੀ ਇੱਥੇ?
ਇੱਥੇ ਧੂੰਆਂ ਚਿੱਟਾ ਨਹੀਂ ਨਿਕਲਦਾ ਜੀ, ਇਹ ਧੂੰਆਂ ਜਿਹੜਾ ਫਿਲਟਰ ਕੀਤਾ ਜਾਂਦਾ ਹੈ।
ਹਾਂਜੀ। ਅੱਛਾ ਜੀ।
ਹਾਂ, ਜਿਹੜੀ ਵੀ ਕੋਈ ਵੀ ਜਗ੍ਹਾ ਤੋਂ ਜਿੱਥੋਂ ਵੀ ਕੋਈ ਚਿਮਨੀ ਲੱਗੀ ਹੋਊਗੀ ਜਰਮਨੀ ਦੇ ਵਿੱਚ, ਉਹਦਾ ਧੂੰਆਂ ਤੁਹਾਨੂੰ ਚਿੱਟਾ ਹੀ ਮਿਲੂਗਾ, ਕਿਉਂਕਿ ਇਹ ਪੂਰਾ ਫਿਲਟਰ ਕਰਕੇ ਧੂੰਏ ਨੂੰ ਬਾਹਰ ਕੱਢਦੇ ਆ, ਤਾਂ ਕਿ ਇਹ ਧੂੰਆਂ ਲੋਕਾਂ ਦਾ ਜਾਂ ਆਪਣੇ ਕੁਦਰਤ ਦਾ ਕੋਈ ਕਿਸੇ ਕਿਸਮ ਦਾ ਨੁਕਸਾਨ ਨਾ ਕਰੇ।
ਹਾਂਜੀ।
ਇਹ ਸਾਫ਼ ਸੁਥਰਾ ਧੂੰਆਂ ਹੈ।
ਹੂੰ।
ਆਪਣੇ ਜਿਹੜੇ ਇੱਟਾਂ ਦੇ ਭੱਠੇ ਆ, ਹੁਣ ਉਹਨਾਂ ਵਾਸਤੇ ਵੀ ਗੌਰਮੈਂਟ ਨੇ ਹਦਾਇਤਾਂ ਤਾਂ ਕੀਤੀਆਂ ਹੋਈਆਂ ਵੀ ਪਾਣੀ ਦੇ ਰਾਹੀਂ ਇਹਨੂੰ ਕੱਢੋ।
ਹਾਂਜੀ।
ਉਹ ਉਹ ਜਿਵੇਂ ਆਪਣੇ ਹੁੱਕੇ ਨਹੀਂ ਹੁੰਦੇ, ਹੁੱਕੇ ਲੋਕ ਪੀਂਦੇ ਨੇ, ਉਹ ਹੁੱਕਾ ਵੀ ਜਿਹੜਾ ਸਾਰਾ ਸਿਸਟਮ ਹੈ ਉਹ ਪਾਣੀ ਵਿੱਚ ਹੀ ਫਿਲਟਰ ਹੋ ਕੇ ਧੂੰਆਂ ਉਹ ਹੁੱਕੇ ਵਾਲੇ ਜਿਹੜੇ ਆਪਣੇ ਅੰਦਰ ਘੜੀਸਦੇ ਆ ਆਪਣੇ ਲੰਗਸ ਦੇ ਵਿੱਚ ਆਪਣੇ, ਠੀਕ ਹੈ ਜੀ।
ਹੂੰ। ਹਾਂਜੀ ਹਾਂਜੀ। ਹਾਂਜੀ।
ਉਹ ਇਸ ਕਰਕੇ ਉਹਨਾਂ ਹੁੱਕੇ ਪੀਣ ਵਾਲਿਆਂ ਨੂੰ ਨੁਕਸਾਨ ਬਹੁਤ ਘੱਟ ਹੁੰਦਾ, ਸਿਗਰਟ ਪੀਣ ਵਾਲੇ ਨੂੰ ਬਹੁਤ ਨੁਕਸਾਨ ਹੁੰਦਾ, ਕਿਉਂਕਿ ਉਹ ਸਿੱਧਾ ਅੰਦਰ ਜਾਂਦਾ, ਉਹ ਪੁਣਦਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਵੀ ਚੀਜ਼ ਤੁਸੀਂ ਪੁਣ ਕੇ, ਕੋਈ ਵੀ ਚੀਜ਼ ਪੁਣ ਕੇ ਖਾਓਗੇ, ਪੀਓਗੇ, ਸੁੰਘੋਗੇ, ਉਹਦਾ ਨੁਕਸਾਨ ਤੁਹਾਨੂੰ ਨਹੀਂ ਹੋ ਸਕਦਾ।
ਹਾਂਜੀ।
ਜੇ ਹੋਊਗਾ ਵੀ ਨਾ ਜੀ ਨਾ, ਨਾ ਜੀ ਨਾ, ਨਾ ਜੀ ਨਾ, ਕਾਲੇ ਧੂੰਏ ਵਾਲਾ ਕੋਈ ਕੰਮ ਹੀ ਨਹੀਂ, ਕਾਲੇ ਧੂੰਏ ਵਾਲਾ ਕੋਈ ਕੰਮ ਹੀ ਨਹੀਂ।
ਕੋਈ ਵੀ ਫੈਕਟਰੀ ਇਹੋ ਜਿਹੀ ਨਹੀਂ ਜੀ ਜਿਹਦਾ ਧੂੰਆਂ ਕਾਲਾ ਨਿਕਲਦਾ ਹੋਵੇ ਜੀ? ਅੱਛਾ ਜੀ।
ਹਰੇਕ ਚੀਜ਼ 'ਚ ਫਿਲਟਰ ਲੱਗੇ ਹੋਏ ਨੇ, ਠੀਕ ਹੈ ਨਾ।
ਹੂੰ।
ਇਹਨਾਂ ਦੀ ਬਹੁਤ ਹੀ ਐਡਵਾਂਸ ਟੈਕਨੋਲੋਜੀ ਹੈ ਜੀ। ਇਹ ਤਾਂ ਮਤਲਬ ਕਿ ਪੈਸਾ ਖਰਚਦੇ ਨਾਲੇ ਇਸ ਚੀਜ਼ ਦੇ ਉੱਤੇ, ਨਾਲੇ ਇੱਥੇ ਗੌਰਮੈਂਟ ਵੱਲੋਂ ਇਹ ਕਾਨੂੰਨ ਨੇ, ਹਦਾਇਤਾਂ ਨੇ, ਨੋਰਮਸ ਨੇ, ਉਹਨਾਂ ਦੇ ਆਧਾਰ ਤੇ ਹੀ ਤੁਸੀਂ ਕਿਸੇ ਜਿਹੜੇ ਲਾਉਂਗੇ ਉਹ ਸਾਰਾ ਉਸੇ ਸਿਸਟਮ ਦੇ ਵਿੱਚ ਹੁੰਦਾ।
ਹੂੰ। ਹੂੰ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਜੀ।
ਹਾਂਜੀ।
ਤੇ ਕਿੰਨੀ ਦੇਰ ਤੋਂ ਤੁਸੀਂ ਇੱਥੇ ਜੀ?
ਮੈਂ ਵੀਹ ਸਾਲ ਤੋਂ ਜੀ।
ਵੀਹ ਸਾਲ ਤੋਂ। ਕੀ ਫਿਰ ਪੰਜਾਬ ਵੀ ਜਾਂਦੇ ਹੋ ਜੀ?
ਹਾਂਜੀ, ਜਾਂਦੇ ਆ।
ਤੇ ਫਿਰ ਕੀ ਤਬਦੀਲੀ ਦਿਖੀ ਜੀ ਇੱਥੇ ਇੱਥੇ ਪੰਜਾਬ ਤੇ ਇੱਥੇ ਦੇ ਵਾਤਾਵਰਨ ਦੇ ਵਿੱਚ ਜੀ?
ਕੱਚ ਪੰਜਾਬ ਚ ਕਿ ਇੱਥੇ?
ਜ਼ਮੀਨ ਆਸਮਾਨ ਦਾ ਹੀ ਫਰਕ ਹੈ ਨਾ ਜੀ।
ਹਾਂਜੀ, ਉਹ ਤਾਂ ਹੈ।
ਹੂੰ। ਤੇ ਤੁਸੀਂ ਤੁਸੀਂ ਕਿੱਥੇ ਕਰਦੇ ਹੋ ਜੀ ਕੰਮ?
ਮੈਂ ਬਰਗਰ ਕਿੰਗ ਚ ਕੰਮ ਕਰਦੀ ਹਾਂ।
ਕਿੰਨੀ ਦੇਰ ਤੋਂ ਜੀ?
ਪੰਦਰਾਂ ਸਾਲ ਤੋਂ।
ਪੰਦਰਾਂ ਸਾਲ ਤੋਂ, ਅੱਛਾ। ਬਿਲਕੁਲ ਜੀ। ਸੋ ਅੱਜ ਅਸੀਂ ਜਾ ਰਹੇ ਹਾਂ ਹੁਣ ਘੁੰਮਣ ਦੇ ਲਈ। ਭਾਜੀ ਜਿਵੇਂ ਤੁਸੀਂ ਦੱਸਿਆ ਜੀ ਵੀ ਇੱਥੇ ਸਾਰਾ ਕੁਝ।
ਆਹ ਦੇਖੋ, ਹਰ ਚੀਜ਼ ਚਿੱਟੀ ਆ, ਹਰ ਹਰ ਧੂੰਆਂ ਕਿਸੇ ਵੀ ਚਿਮਨੀ ਚੋਂ ਨਿਕਲੂਗਾ ਚਿੱਟਾ ਹੋਊਗਾ।
ਹਾਂ। ਹਾਂਜੀ। ਜਮਾ ਕਾਲਾ ਨਹੀਂ ਹੋਊਗਾ ਨਾ, ਥੋੜਾ ਬਰਾਊਨਿਸ਼ ਜਿਹਾ ਜੀ ਇੱਥੇ, ਗ੍ਰੇ ਜਿਹਾ ਹੈ।
ਨਾ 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 ਨਾ, ਇਹ ਤੁਹਾਨੂੰ ਉਹੀ ਦਿਖਦਾ ਕੁਛ ਨਹੀਂ।
ਤੇ ਆ ਇੱਧਰ ਕੀ ਹੋ ਗਿਆ ਜੀ? ਆਹ ਕੀ ਹੋ ਗਿਆ ਜੀ ਇੱਥੇ?
ਇਹ ਫੈਕਟਰੀ ਆ, ਕੈਮੀਕਲ ਫੈਕਟਰੀ ਆ,
ਇਹ ਜਿਹੜੀ ਆਪਾਂ ਦਿਖਾਈ ਸੀ ਉਹੀ ਹੈ ਜੀ ਇਹ ਸਭ ਤੋਂ ਵੱਡੀ ਜਿਹੜੀ?
ਉਹੀ ਆ, ਉਹੀ ਆ, ਉਹੀ ਆ। ਹੁਣ ਹੁਣ ਤਾਂ ਹਾਂਜੀ ਹਾਂ, ਹੁਣ ਤੁਸੀਂ ਦਿਨ ਚ ਆਏ ਹੋ ਨਾ, ਆਪਾਂ ਅੱਗੇ ਰਾਤ ਨੂੰ ਗਏ ਸੀ।
ਹਾਂਜੀ ਹਾਂਜੀ।
ਆ ਸਾਰੇ ਇਹਨਾਂ ਦੇ ਪਲਾਂਟ ਨੇ ਬੜੇ ਬੜੇ।
ਆ ਦੁਨੀਆ ਦੀ ਸਭ ਤੋਂ ਵੱਡੀ ਫੈਕਟਰੀ ਦੇਖ ਲਓ ਜੀ।
ਹਾਂ, ਕੈਮੀਕਲ ਫੈਕਟਰੀ ਹੈ, B S F.
ਕਾਹਦੀ ਹੈ ਜੀ ਇਹ? B A S F. ਤੁਸੀਂ ਮਾਰੋਗੇ ਵੀ ਸਰਚ ਮਾਰੇ ਤੇ ਵੀ ਪਤਾ ਲੱਗੂਗਾ ਜੀ।
ਹਾਂਜੀ, ਬਿਲਕੁਲ ਬਿਲਕੁਲ, ਬੀ ਐਸ ਐਫ ਤੁਸੀਂ ਪੂਰੇ ਵਰਲਡ ਦੇ ਤੁਸੀਂ ਸਾਢੇ ਸੱਤ ਮੀ- ਕਿਲੋਮੀਟਰ ਸਕੁਆਇਰ ਦੇ ਵਿੱਚ ਫੈਲੀ ਹੋਈ ਹੈ ਜੀ ਇਹ।
ਇਹ ਪੂਰੇ ਵਰਲਡ ਦੀ ਸਭ ਤੋਂ ਕਿੰਨੀ ਕੁ ਵੱਡੀ ਹੈ ਜੀ ਇਹ? ਅੱਛਾ ਜੀ।
ਹਾਂਜੀ, ਇੱਥੇ ਤੀਹ ਤੋਂ ਪੈਂਤੀ ਹਜ਼ਾਰ ਬੰਦਾ ਜਿਹੜਾ ਹੈ ਉਹ ਕੰਮ ਕਰਦਾ।
ਤੀਹ ਤੋਂ ਪੈਂਤੀ ਹਜ਼ਾਰ।
ਹਾਂਜੀ, ਸ਼ਹਿਰ ਦਾ ਨਾਮ ਲੁਡਵਿਗਸਾਫਨ ਹੈ।
ਬੱਲੇ ਬੱਲੇ ਜੀ।
ਇਹ ਸ਼ਹਿਰ ਇਸੇ ਫੈਕਟਰੀ ਨੇ ਹੀ ਵਸਾਇਆ। ਜਿਹੜੇ ਕਾਮੇ ਸੀਗੇ ਉਹ ਬਾਹਰ ਰਹਿੰਦੇ ਸੀ, ਹੌਲੀ ਹੌਲੀ ਆਪਣੇ ਆਪ 'ਚ ਸ਼ਹਿਰ ਐਜ਼ ਏ ਸ਼ਹਿਰ ਡਿਵੈਲਪ ਹੋ ਗਿਆ।
ਹੂੰ ਤੇ ਕਿੰਨੇ ਕੁ ਕ- ਕੰਮ ਕੰਮ ਕਰਦੇ ਜੀ ਇੱਥੇ ਹੁਣ?
ਪੈਂਤੀ ਦੇ ਪੈਂਤੀ ਹਜ਼ਾਰ, ਤੀਹ ਤੋਂ ਤੀਹ ਤੋਂ ਪੈਂਤੀ ਹਜ਼ਾਰ ਦੇ ਕਰੀਬ
ਪੈਂ ਤੇ ਸਤਾਈ ਅਠਾਈ ਕਿਲੋਮੀਟਰ ਏਰੀਏ ਦੇ ਵਿੱਚ, ਪੱਚੀ ਕਿਲੋਮੀਟਰ ਏਰੀਏ ਦੇ ਵਿੱਚ ਫੈਲੀ ਹੋਈ ਆ।
ਹਾਂ ਫੈਲੀ ਹੋਈ ਹੈ ਜੀ।
ਬੱਲੇ ਬੱਲੇ। ਤੇ ਫਿਰ ਇਹਨਾਂ ਨੂੰ ਕੀ ਕੰਮ ਕਰਨੇ ਪੈਂਦੇ ਜੀ ਆਲੇ ਦੁਆਲੇ ਜਿਹੜਾ ਰੱਖ ਰਖਾਵ ਆ ਜੀ ਸਾਰਾ, ਇਹ ਫੈਕਟਰੀ ਉਹ ਸਾਂਭਦੀ ਹੈ ਜੀ ਫਿਰ ਵਾਤਾਵਰਨ ਦਾ?
ਸਭ ਜਿਹੜੀ ਵੀ ਇਹਦੀ ਤਾਰ ਤੋਂ ਅੰਦਰ ਇਹਦੀ ਹਦੂਦ ਦੇ ਵਿੱਚ ਹੈ, ਉਹ ਸਾਰਾ ਫੈਕਟਰੀ ਦਾ ਜ਼ਿੰਮੇਵਾਰੀ ਹੈ।
ਹਾਂਜੀ।
ਜਿਹੜੀ ਉਹ ਤੋਂ ਬਾਹਰ ਹੈ ਉਹ ਸਟੇਟ ਦੀ ਆ, ਉਹ ਜਾਣੀ ਕਿ ਸ਼ਹਿਰ ਦੀ ਆ ਜਾਂ ਜੋ ਵੀ ਪਿੰਡ ਆ, ਜਿੱਥੇ ਵੀ ਫੈਕਟਰੀ ਹੈਗੀ ਆ, ਉਹਨਾਂ ਦੀ ਆ।
ਹੂੰ ਹੂੰ ਬਿਲਕੁਲ।
ਉਹਨਾਂ ਦੀ ਸਾਂਭ ਸੰਭਾਲ, ਜਿਵੇਂ ਹੁਣ ਆਹ ਘਾਹ ਵੱਢਿਆ ਹੋਇਆ, ਘਾਹ ਬੜਾ ਬੜਾ ਹੋ ਗਿਆ ਸੀਗਾ।
ਆ ਟਰਾਮ ਵੀ ਚੱਲਦੀ ਹੈ ਜੀ ਇੱਧਰ?
ਹਾਂਜੀ, ਟਰਾਮ ਵੀ ਚੱਲਦੀ ਹੈ ਇੱਥੇ।
ਬਿਲਕੁਲ ਜੀ। ਹੁਣ ਟਰਾਮ ਦੀ ਹਰੀ ਲਾਈਟ ਹੋ ਗਈ ਤੇ ਆਪਣੀ ਇੱਥੇ ਇਹਨਾਂ ਦੇ ਜ- ਜਿਵੇਂ ਸੜਕ ਦੇ ਵਿੱਚ ਹੀ ਬ- ਬਣਾਈਆਂ ਹੋਇਆ ਜੀ, ਕੋਈ ਹਾਦਸੇ ਵਗੈਰਾ ਨਹੀਂ ਹੁੰਦੇ ਜੀ ਇਹਨਾਂ ਦੇ?
ਹਾਂ, ਉਹ ਬਹੁਤ ਘੱਟ ਹੁੰਦੇ ਆ ਜੀ। ਜੇ ਕੋਈ ਬੰਦਾ ਮਤਲਬ ਕਿ ਸਿਗਨਲ ਨੂੰ ਨਾ ਮੰਨੇ ਫੇਰ ਹੋ ਸਕਦਾ ਹਾਦਸਾ, ਹੁੰਦੇ ਵੀ ਆ, ਪਰ ਵੈਸੇ ਨਹੀਂ।
ਹਾਂਜੀ ਹਾਂਜੀ। ਹੂੰ ਉਹ ਮਾੜੇ ਮੋਟੇ ਗੱਡੀਆਂ ਦਾ ਹੀ ਨੁਕਸਾਨ ਹੁੰਦਾ, ਉਹਦਾ ਨਹੀਂ ਜਾਨਾਂ ਜੂਨਾਂ ਵਗੈਰਾ ਜਾਂਦੀਆਂ ਜੀ।
ਇਹ ਨਹੀਂ ਵੀ ਨਹੀਂ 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 ਨਹੀਂ, ਐਡਾ ਮਸਲਾ ਨਹੀਂ ਹੈਗਾ।
ਆਹ ਕੀ ਲਿਖਿਆ ਜੀ ਇਹਨਾਂ ਨੇ, ਮੱਛਰ ਬਣਾਇਆ ਹੋਇਆ ਜੀ ਨਾਲ?
ਇਹ ਤਾਂ ਜੀ ਫਲੀਗੇ ਗੇਟਰ ਉਹਦਾ ਉਹਦਾ ਉਦਾਂ ਹੀ ਦਿਖਾਇਆ ਹੋਇਆ ਸਾਈਨ ਵੀ ਮੱਛਰ ਤੋਂ ਬਚੋ, ਵੀ ਆਪਣੇ ਜੇ ਮੱਛਰਦਾਨੀ ਲਾਓ, ਜੇ ਮੱਛਰ ਦਾ ਮੱਛਰਦਾਨੀ ਲਾਓ, ਬਜਾਏ ਮੱਛਰ ਨੂੰ ਮਾਰਨ ਦੇ ਬਜਾਏ, ਬੇਗੋਨ ਸਪਰੇਅ ਛਿੜਕਣ ਦੀ ਬਜਾਏ ਮੱਛਰਦਾਨੀ ਲਾ ਲਓ।
ਅੱਛਾ ਜੀ, ਇੱਥੇ ਵੀ ਹੈਗਾ ਜੀ। ਹੂੰ
ਉਹ 'ਚ ਮੱਛਰ ਵੀ ਜਿਉਂਦਾ ਰਹੂਗਾ ਤੇ ਤੁਹਾਨੂੰ ਵੀ ਕੋਈ ਨੁਕਸਾਨ ਨਹੀਂ।
ਹਾਂ, ਸਾਡੇ ਪੰਜਾਬ 'ਚ ਤਾਂ ਲਾਉਣਾ ਪੈਂਦਾ ਜੀ ਵੀ ਲੀਡਰਾਂ ਤੋਂ ਬਚੋ, ਵੀ ਉਹਨਾਂ ਦਾ ਡੰਗ ਮੱਛਰ ਨਾਲੋਂ ਵੀ ਬੜਾ ਮਾਰਦੇ ਜੀ ਉਹ।
ਠੀਕ ਹੈ ਨਾ? ਹੁਣ ਜਿਵੇਂ ਆਪਣੇ ਉਹ ਉਹ ਹਾਂ, ਫਿਰ ਉਹਨਾਂ ਦੀ ਮੱਛਰਦਾਨੀ ਵੀ ਅਲੱਗਾ ਹੋਊਗੀ ਜੀ, ਉਸ ਹਿਸਾਬ ਨਾਲ ਬਣਾਈ ਹੋਊਗੀ ਨਾ ਕੰਪਨੀ ਨੇ।
ਅੱਛਾ। ਹਾਂ,
ਹਾਂ
ਸਹੀ ਗੱਲ ਹੈ ਜੀ, ਕਿਉਂਕਿ ਲੀਡਰਾਂ ਨੇ ਕੰਮ ਖਰਾਬ ਕੀਤੇ ਜਾਂ ਸ- ਸੰਧੀਆਂ ਹੋਈਆਂ ਹੋਈਆਂ, ਕੋਈ ਸਰਕਾਰਾਂ ਦਾ ਧਿਆਨ ਨਹੀਂ ਹੈ, ਵਾਤਾਵਰਨ ਧੁੰਦਲਾ ਹੋ ਰਿਹਾ ਜੀ, ਕੋਈ ਧਿਆਨ ਨਹੀਂ ਜੀ। ਇੱਕ ਗੱਲ ਹੈ ਜੀ, ਇੱਥੇ ਆ ਫੋਟੋ ਖਿੱਚਦੇ ਆ ਨਾ ਜੀ ਭਾਜੀ ਆਪਾਂ, ਆ ਪਿੱਛੇ ਜੀ ਗਰੀਨਰੀ, ਜਿਹੜਾ ਚੀਜ਼ ਦਾ ਰੰਗ ਦਰਖਤ ਦਾ ਹਰਾ ਉਹ ਹਰਾ, ਪੀਲੇ ਵਾਲਾ ਪੀਲਾ, ਗੁਲਾਬੀ ਵਾਲਾ ਗੁਲਾਬੀ।
ਬਿਲਕੁਲ।
ਸਾਡੇ ਤਾਂ ਜੀ ਸੁਆਹ ਨਾਲ ਇੱਕੋ ਰੰਗ ਕਾਲੇ ਹੀ ਹੋਏ ਪਏ ਜੀ ਦਰਖਤ ਵੀ ਸਰ।
ਉੱਥੇ ਆਇਆ ਨਾ ਜੀ, ਇੱਕ ਤਾਂ ਉੱਥੇ ਧੂੜ ਬਹੁਤ ਹੈ, ਦੂਜੀ ਗੱਲ ਇਹ ਆ ਜਿਵੇਂ ਉੱਥੇ ਥਰਮਲ ਪਲਾਂਟ ਆਪਣਾ ਰੋਪੜ ਵਾਲਾ, ਉਹਦੀ ਜਿੰਨੀ ਥਰਮਲ ਪਲਾਂਟ ਵਿੱਚ ਕੋਲਾ ਸੜਦਾ, ਉਹਦੇ ਨਾਲ ਸਟੀਮ ਬਣਦੀ ਆ ਪਾਣੀ ਨਾਲ, ਉਹਦੇ ਨਾਲ ਬਿਜਲੀ ਬਣਦੀ ਆ।
ਹਾਂਜੀ। ਹਾਂਜੀ।
ਪਰ ਜਿਹੜਾ ਫਿਲਟਰ ਹੋਣ ਤੋਂ ਬਿਨਾਂ ਕੋਲਾ ਉੱਥੇ ਬਣਾਉਣ ਤੋਂ ਬਾਅਦ 'ਚ ਜਦੋਂ ਫਿਲਟਰ ਹੋਣ ਤੋਂ ਬਿਨਾਂ ਧੂੰਆਂ ਜਿਹੜਾ ਬਾਹਰ ਨਿਕਲਦਾ ਕਾਲਾ, ਉਹ ਇੰਨਾ ਭਾਰੀ ਹੁੰਦਾ ਵੀ ਉਹ ਬਾਹਲੀ ਦੂਰ ਤੱਕ ਜਾਂਦਾ ਨਹੀਂ। ਉੱਥੇ ਆਸ ਪੜੋਸ ਦੇ ਪਿੰਡਾਂ ਵਿੱਚ ਜਿੱਧਰ ਨੂੰ ਹਵਾ ਹੁੰਦੀ ਆ, ਉਹ ਸਾਰੀ ਜਿਹੜੀ ਉਹਦੀ ਧੂੜ ਹੈ ਉਹ ਸਾਰੀ ਫਸਲਾਂ ਤੇ ਤੇ ਲੋਕਾਂ ਤੇ, ਪੰਛੀਆਂ ਤੇ, ਪਸ਼ੂਆਂ ਤੇ।
ਹੂੰ
ਇਸ ਕਰਕੇ ਉੱਥੇ ਸਾਰੀਆਂ ਬਿਮਾਰੀਆਂ ਦਾ ਉਹ ਇੱਕ ਉਹ ਤਾਂ ਇੱਕ ਬਿਮਾਰੀ ਦਾ ਘਰ ਹੈ।
ਹੂੰ ਗੱਡੀ ਕਿੰਨੇ ਦਿਨ ਬਾਅਦ ਧੋਂਦੇ?
ਕੌਣ ਜੀ? ਅਸੀਂ?
ਹਾਂਜੀ,
ਇਹ ਤਾਂ ਜਦ ਲੋੜ ਹੋਵੇ ਉਸ ਮੁਤਾਬਕ ਧੋ ਲਈਦੀ ਆ।
ਮਹੀਨੇ ਬਾਅਦ?
ਨਹੀਂ, ਕਦੇ ਵਾਰੀ ਛੇ ਮਹੀਨੇ ਬਾਅਦ ਵੀ ਧੋ ਲਈਦੀ ਆ।
ਬੱਲੇ ਬੱਲੇ ਬੱਲੇ, ਅੱਛਾ ਜੀ।
ਹਾਂਜੀ, ਲੋੜ ਹੀ ਨਹੀਂ ਪੈਂਦੀ।
ਸਾਡਾ ਤਾਂ ਹਫ਼ਤੇ ਬਾਅਦ ਧਵਾਉਣੀ ਪੈਂਦੀ ਹੈ ਜੀ ਗੱਡੀ।
ਉਹ ਤਾਂ ਫਿਰ ਦੱਸਿਆ ਨਾ ਤੁਹਾਨੂੰ, ਤੁਸੀਂ ਰਹਿੰਦੇ ਹੋ ਇੱਕ ਡਸਟਫੁਲ ਕੰਟਰੀ ਵਿੱਚ, ਆਪਾਂ ਰਹਿੰਦੇ ਹਾਂ ਉਹਦੇ ਡਸਟ ਫ੍ਰੀ ਕੰਟਰੀ ਵਿੱਚ, ਇਹਦਾ ਫਰਕ ਤਾਂ ਹੈ ਹੀ ਹੈ ਨਾ ਜੀ।
ਹੂੰ ਇਹ ਆਪਣੀਆਂ ਵੀ ਹੋ ਸਕਦੀਆਂ ਜੀ, ਹੈ ਨਾ। ਹੁਣ ਬਹੁਤ ਸਾਰੇ ਲੋਕਾਂ ਨੇ ਕਹਿਣਾ ਜੀ ਤੁਸੀਂ ਆਪਣੇ ਨੂੰ ਭੰਡੀ ਜਾਂਦੇ ਆ ਜੀ ਆਏ, ਪਰ ਯਾਰ ਜੇ ਅਸੀਂ ਆਪਣੇ ਦੇਸ਼ ਨੂੰ ਜਾਂ ਆਪਣੇ ਆਪਣੀ ਪੰਜਾਬ ਨੂੰ ਥੋੜ੍ਹੀ ਭੰਡਦੇ, ਅਸੀਂ ਤਾਂ ਆਪਣੇ ਸਿਸਟਮ ਨੂੰ ਭੰਡਦੇ ਆ ਜਿਹੜਾ ਬਣਾਉਣਾ ਸੀ।
ਸਿਸਟਮ, ਇਹ ਸਾਰਾ ਸਿਸਟਮ ਹੈ ਜਿਹੜਾ, ਇਹ ਸਾਰੇ ਵਾਸਤੇ ਜ਼ਿੰਮੇਵਾਰ ਹੈ।
ਹਾਂ,
ਅੱਛਾ ਠੀਕ ਹੈ ਜੀ, ਜਦੋਂ ਜਦੋਂ ਲੋਕ ਡੈਮੋਨਸਟ੍ਰੇਸ਼ਨਾਂ ਕਰਨਗੇ ਵੀ ਇਹ ਸਿਸਟਮ ਸੁਧਾਰੋ, ਤਾਂ ਹੌਲੀ ਹੌਲੀ ਆਪਣੇ ਆਪ ਸੁਧਾਰ ਹੋਣਾ ਸ਼ੁਰੂ ਹੋ ਗਿਆ। ਪਰ ਸਿਸਟਮ ਸੁਧਾਰਨ ਵਾਸਤੇ, ਕਿਉਂਕਿ ਸਿਸਟਮ ਨਾ ਐਜੂਕੇਟਿਡ ਲੋਕਾਂ ਨੇ ਬਣਾਇਆ, ਪੜ੍ਹਿਆ ਲਿਖਿਆ ਲੋਕਾਂ ਨੇ, ਉਹ ਕਿਸੇ ਮਤਲਬ ਕਿ ਆਮ ਬੰਦੇ ਨੇ ਥੋੜ੍ਹੀ ਬਣਾਇਆ। ਇਸ ਕਰਕੇ ਉਹ ਸਿਸਟਮ ਨੂੰ ਸਮਝਣ ਵਾਸਤੇ, ਚਲਾਉਣ ਵਾਸਤੇ, ਮੰਨਣ ਵਾਸਤੇ ਤੁਹਾਡੀ ਪੜ੍ਹਾਈ ਹੋਣੀ ਵੀ, ਤੁਹਾਡੀ ਐਜੂਕੇਸ਼ਨ ਹੋਣੀ ਵੀ ਬਹੁਤ ਜ਼ਰੂਰੀ ਆ।
ਜ਼ਰੂਰੀ। ਇਹ ਵੀ ਬੀ ਐਸ ਐਫ ਦਾ ਜੀ?
ਇਹ ਸਭ ਬੀ ਐਸ ਐਫ ਹੈ ਜੀ ਇਹ।
ਬੱਲੇ ਬੱਲੇ। ਇਹਨਾਂ ਨੂੰ ਤਾਂ ਫਿਰ ਕਲੋਨੀਆਂ ਵਗੈਰਾ ਵੀ ਦਿੱਤੀਆਂ ਹੋਈਆਂ ਹੋਣੀਆਂ ਜੀ।
ਆ ਇਹਨਾਂ ਦੀਆਂ ਸਾਹਮਣੇ ਆ ਜਿਹੜੇ ਪਲਾਂਟਸ ਨੇ ਇੱਥੇ ਆ ਸਾਰੇ, ਇਹ ਇਹਨਾਂ ਦੇ ਹੀ ਨੇ ਬੀ ਐਸ ਐਫ ਵਾਲਿਆਂ ਦੇ, ਇੱਥੇ ਹੀ ਰਹਿੰਦੇ ਆ ਜੀ ਜਿਹੜੇ ਉਰੇ ਕੰਮੇ ਸੀਗੇ।
ਹਾਂਜੀ, ਇੱਥੇ ਰਹਿੰਦੇ ਇਹਨਾਂ ਦੇ।
ਹੁਣ ਤਾਂ ਗਾਹਾਂ ਤੋਂ ਗਾਹਾਂ ਵਧੀ ਜਾਂਦਾ ਨਾ ਕੰਮ।
ਹਾਂਜੀ ਹਾਂਜੀ।
ਹਾਂ, ਨਹੀਂ ਤਾਂ ਇਹਨਾਂ ਵਾਸਤੇ ਆ ਕੁਆਟਰ ਜਿਹੜੇ ਸੀ, ਆ ਸਾਰੇ ਕੁਆਟਰ ਇਹਨਾਂ ਦੇ ਬਣਾਏ ਹੋਏ ਨੇ, ਆ ਬੀ ਐਸ ਐਫ ਦੇ ਕੁਆਟਰ ਨੇ। ਠੀਕ ਹੈ ਜੀ, ਆ ਸਾਹਮਣੇ ਆ ਰਹੇ ਨੇ ਦੇਖੋ, ਇਹ ਇਹਨਾਂ ਵਰਕਰਾਂ ਦੇ ਕੁਆਟਰ ਨੇ, ਬਹੁਤ ਪੁਰਾਣੇ, ਸੌ ਸੌ ਸਾਲ, ਡੇਢ ਡੇਢ ਸੌ ਸਾਲ ਪੁਰਾਣੇ।
ਗੇਟ
ਇਹ ਕਿਹੜਾ ਕਿਤੇ ਅੱਜ ਦੀ ਅਠਾਰਾਂ ਸੌ ਕੁਛ ਦੀ ਹੈ ਇਹ।
ਗੇਟ ਗੇਟ ਪਰ ਰਿਜ਼ਿਊਮ ਦੇ ਆਵਾਂ ਜੀ, ਬੰਦੇ ਚਾਹੀਦੇ ਵੀ ਜੀ ਰੱਖ ਲਿਓ ਭਾਈ, ਐ ਨਹੀਂ ਦੇ ਹੁੰਦਾ ਜਿੱਥੇ।
<laughs> ਐ ਨਹੀਂ ਦੇ ਹੁੰਦਾ ਜੀ ਇੱਥੇ। ਇੱਥੇ ਤੁਸੀਂ ਇੰਟਰਨੈਟ ਦੇ ਥਰੂ ਹੀ ਅਪਲਾਈ ਕਰੋਗੇ।
ਅੱਛਾ ਜੀ। ਅੱਛਾ, ਐਵੇਂ ਨਹੀਂ ਵੀ ਗੇਟ 'ਤੇ ਕੰਮ ਚਾਹੀਦਾ ਜੀ ਜਾਂ ਬੰਦੇ ਚਾਹੀਦੇ ਜੀ, ਐ ਨਹੀਂ ਹੈ।
ਉਹ ਨਾ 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 ਨਹੀਂ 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 ਨਹੀਂ, ਇੱਦਾਂ ਨਹੀਂ ਹੁੰਦਾ ਹੈਗਾ,
ਅੱਛਾ। ਹੂੰ।
ਇੱਦਾਂ ਨਹੀਂ ਹੁੰਦਾ।
ਸੋ ਬਿਲਕੁਲ ਜੀ, ਅੱਜ ਦਾ ਦਿਨ ਹੈ, ਭਾਜੀ ਹੋਰਾਂ ਨਾਲ ਜਾ ਰਹੇ ਹਾਂ, ਭੈਣ ਉਹਨਾਂ ਨਾਲ, ਅਤੇ ਪਰਿਵਾਰਕ ਮਾਹੌਲ ਬਣਿਆ ਵਾ, ਪਰ ਨੌਲੇਜ ਬਹੁਤ ਰੱਖੀ ਹੋਈ ਹੈ ਤੁਸੀਂ। ਜਿੱਥੇ ਤੁਸੀਂ ਪੰਜਾਬ ਦੀ ਹਿਸਟਰੀ ਨੌਲੇਜ, ਤਾਂ ਇੱਥੇ ਦੇ ਵੀ ਮੈਂ ਕਿਹਾ ਦੁਨੀਆ ਲੈਵਲ ਤੋਂ ਤੁਸੀਂ ਜਿਹੜੀ ਹੈਗੀ ਆ ਉਹ ਪੜ੍ਹਦੇ ਰਹਿੰਦੇ ਆ ਜੀ ਤੁਸੀਂ?
ਬਸ ਇਹ ਮਤਲਬ ਇਹੀ ਆਪਣੀ ਮਤਲਬ ਕਿ ਲਗਨ ਹੈ, ਜਦੋਂ ਜੀ ਕਰਿਆ ਕੋਈ ਦਿਮਾਗ 'ਚ ਕੋਈ ਆ ਗਿਆ ਕੋਈ ਚੀਜ਼, ਤਾਂ ਉਹਦੇ ਬਾਰੇ ਜਦੇ ਸਰਚ ਮਾਰ ਕੇ ਪਹਿਲਾਂ ਉਹਦੀ ਸਟੱਡੀ ਕਰੋ ਵੀ ਉਹ 'ਚ ਉਹਦੇ ਬਾਰੇ ਲਿਖਿਆ ਕੀ ਕੁਛ ਹੋਇਆ।
ਹੂੰ ਹੂੰ
ਠੀਕ ਹੈ ਨਾ।
ਬਿਲਕੁਲ। ਇੱਕ ਇੰਟਰਵਿਊ ਤੁਹਾਡੇ ਬਾਰੇ ਆਪਾਂ ਕਰਨੀ ਸੀਗੀ, ਪਰ ਚਲੋ ਇਹਦੇ ਵਿੱਚ ਆਪਾਂ ਦ- ਪੁੱਛਣਾ ਮੈਂ ਤੁਹਾਨੂੰ ਜੀ, Baba Banda Singh Bahadur ਜੀ ਦੇ ਨਾਲ Baba Ali Singh ਜੀ, ਹੈ ਨਾ ਜੀ, ਅਤੇ Mali Singh, ਹਾਂਜੀ ਹੋਏ ਨੇ, ਅਤੇ ਉਹਨਾਂ ਦੇ ਵਿੱਚੋਂ ਤੁਸੀਂ ਜੀ?
ਹਾਂਜੀ, ਆਲੀ ਸਿੰਘ, ਮਾਲੀ ਸਿੰਘ, ਹਾਂ, ਉਹ ਸਾਡੇ ਮਤਲਬ ਕਿ ਬਜ਼ੁਰਗ ਨੇ। ਪਿੰਡ ਸਾਡਾ ਸਿੰਘਾਂ ਦੀ ਸਲੌਦੀ, ਇਹ ਇਹ ਪੰਜਾਬ ਦਾ ਇੱਕੋ ਇੱਕ ਪਿੰਡ ਹੈ ਜਿਹਦੇ ਨਾਲ ਸਿੰਘਾਂ ਦੀ ਲੱਗਦਾ, ਕਿਉਂਕਿ ਇਹਨਾਂ ਕਰਕੇ, ਸਾਡੇ ਬਜ਼ੁਰਗਾਂ ਕਰਕੇ ਸਿੰਘਾਂ ਦੀ ਸਲੌਦੀ।
ਤੁਸੀਂ ਮਤਲਬ ਕਿ ਉਹਨਾਂ ਦੇ? ਹਾਂਜੀ ਹਾਂਜੀ
ਜਦੋਂ ਆਪਾਂ ਖੰਨੇ ਤੋਂ ਸਮਰਾਲੇ ਨੂੰ ਜਾਈਓ, ਖੰਨੇ ਖੰਨੇ ਤੋਂ ਪੰਜ ਸੱਤ ਕਿਲੋਮੀਟਰ ਦੇ ਉੱਤੇ ਸੱਜੇ ਹੱਥ ਪੈਂਦਾ ਜੀ ਇਹ ਪਿੰਡ।
ਹਾਂਜੀ ਹਾਂਜੀ।
ਤੇ ਸਾਡੇ ਪਿੰਡ ਦੇ ਵਿੱਚੋਂ ਮਤਲਬ ਕਿ ਇਹ ਬਜ਼ੁਰਗ ਸਾਡੇ ਪਿੰਡ ਦੇ ਸੀਗੇ।
ਤੁਸੀਂ ਉਹਨਾਂ ਦੇ ਪੋਤੇ ਪੜੋਤੇ ਜਾਂ ਜਗ ਅੱਗੇ ਜਿਹੜੀ ਸਕਿਆਂ ਚੋਂ ਤੁਸੀਂ
ਮਤਲਬ ਹਾਂ, ਅਗਲੀ ਜਨਰੇਸ਼ਨ ਹੈ ਜੀ, ਸਕਿਆਂ ਚੋਂ ਹੈ ਜੀ। ਮਾਲੀ ਸਿੰਘ ਜਿਹੜੇ ਸੀਗੇ ਉਹਨਾਂ ਦੀ ਮੈਰਿਜ ਨਹੀਂ ਸੀ ਹੋਈ, ਉਹਨਾਂ ਦੇ ਕੋਈ ਔਲਾਦ ਨਹੀਂ ਸੀ ਉਹਨਾਂ ਦਾ।
ਤੁਹਾਡੇ ਪੁਰਖੇ ਹੋਏ, ਤੁਸੀਂ ਪੰਜਵੀਂ ਜਾਂ ਸੱਤਵੀਂ ਪੀੜ੍ਹੀ, ਛੇਵੀਂ ਹੋਵੋਗੇ।
ਹੋ ਸਕਦਾ ਜੀ, ਬਾਕੀ ਪਿੰਡ ਦੇ ਵਿੱਚ ਜਾ ਕੇ ਇਤਿਹਾਸ ਬੜਾ ਗੂੜਾ ਤੁਹਾਨੂੰ ਮਿਲ ਜੂਗਾ। ਬਹਰਹਾਲ ਇਹ ਆ ਕਿ ਵੀ ਉਹ ਸਾਡੇ ਬਜ਼ੁਰਗ ਸੀਗੇ ਤੇ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮਿਲ ਕੇ ਸੰਢੌਰੇ ਦੀ ਤੇ ਸਮਾਣੇ ਦੀ ਜੰਗ ਲੜੀ।
ਹੂੰ।
ਉਹ ਤੋਂ ਬਾਅਦ ਸਰਹੰਦ ਫਤਿਹ ਕੀਤੀ।
ਜੀ। ਹੂੰ।
ਸਰਹੰਦ ਫਤਿਹ ਕਰਨ ਤੋਂ ਬਾਅਦ ਬਾਜ ਸਿੰਘ ਨੂੰ ਆਪਣੇ ਬੰਦਾ ਸਿੰਘ ਬਹਾਦਰ ਨੇ ਗਵਰਨਰ ਬਣਾਇਆ, ਥਾਪਿਆ ਸੀਗਾ।
ਗਵਰਨਰ, ਹਾਂਜੀ ਹਾਂਜੀ।
ਤੇ ਸਾਡੇ ਜਿਹੜੇ ਬਜ਼ੁਰਗ ਸੀ ਆਲੀ ਸਿੰਘ, ਉਹ ਉਹਨਾਂ ਦੇ ਨਾਇਬ ਗਵਰਨਰ ਸੀਗੇ, ਜਾਣੀ ਕਿ ਉਹਨਾਂ ਦੇ ਅਸਿਸਟੈਂਟ ਸੀਗੇ।
ਹਾਂਜੀ। ਅੱਛਾ।
ਇਹ ਪੰਜ ਜਥੇਦਾਰ ਸੀਗੇ ਜਿਹੜੇ ਉਸ ਵੇਲੇ ਲੜਾਈ ਦੇ ਵਿੱਚ ਸੀਗੇ।
ਤੁਹਾਡੇ ਬਜ਼ੁਰਗ ਜਿਹੜੇ ਪਹਿਲਾਂ ਹੀ ਪਹਿਲਾਂ ਤੋਂ ਹੀ ਇੱਧਰ ਨੂੰ ਸੀਗੇ ਜਾਂ ਪਹਿਲਾਂ ਕਿਤੇ ਹੋਰ ਨੌਕਰੀ ਕਰਦੇ ਸੀਗੇ ਜੀ ਉਹ?
ਉਹ ਪਹਿਲਾਂ ਜੀ Wazir Khan ਦੀ ਉਹ ਨੌਕਰੀ ਕਰਦੇ ਹੁੰਦੇ ਸੀ ਫੌਜ ਦੀ।
Wazir Khan ਦੀ।
ਹਾਂਜੀ, ਪਰ Wazir Khan ਨੇ ਕੋਈ ਐਸੀ ਟਾਂਟ ਮਾਰੀ ਸੀ ਬੰਦਾ ਸਿੰਘ ਬਹਾਦਰ ਬਾਰੇ, ਤਾਂ ਫਿਰ ਉਹਦੇ ਵਿੱਚ ਗੁੱਸੇ ਵਿੱਚ ਆ ਕੇ ਉਹਨਾਂ ਨੇ ਕੁਝ ਐਸਾ ਉੱਥੇ ਕੋਈ ਕਾਰਵਾਈ ਕੀਤੀ। ਉਸ ਕਾਰਵਾਈ ਦੇ ਅਧੀਨ ਉਹਨਾਂ ਨੂੰ ਫਿਰ ਉਹਨਾਂ ਨੇ ਜੇਲ੍ਹ 'ਚ ਬੰਦ ਕਰਤਾ ਸੀ ਦੋਹਾਂ ਨੂੰ। ਪਰ ਉਹ ਜੇਲ੍ਹ ਉੱਥੋਂ ਤੋੜ ਕੇ ਭੱਜ ਗਏ ਸੀ।
ਅੱਛਾ ਜੀ।
ਉਹ ਭੱਜ ਕੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਰਲ ਗਏ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੀਆਂ ਦੋ ਤਿੰਨ ਲੜਾਈਆਂ ਸੰਢੌਰੇ ਦੀ, ਸਮਾਣੇ ਦੀ, ਉਹ ਸਾਰੀਆਂ ਉੱਥੇ ਲੜੀਆਂ।
ਹਾਂਜੀ। ਹਾਂਜੀ। ਅੱਛਾ, ਫਿਰ ਸ਼ਹੀਦ ਦੇ ਨਾਲ ਹੀ ਕੀਤੇ ਗਏ ਜਿੱਥੇ?
ਹਾਂਜੀ, ਸ਼ਹੀਦੀ ਮਾਲੀ ਸਿੰਘ ਜੀ ਤਾਂ ਪਹਿਲਾਂ ਹੋ ਗਏ ਸੀਗੇ ਤੇ ਆਲੀ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਬਾਬਾ ਤੁਹਾਡਾ ਕੀ ਉਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ ਤੇ ਜਿਹੜੇ ਹੋਰ ਨਾਲ ਜਰਨੈਲ ਸੀਗੇ, ਹਾਂਜੀ ਸਿੰਘ ਸੀਗੇ, ਬਾਜ ਸਿੰਘ, ਬਾਜ ਸਿੰਘ ਉਹਨੀ, ਇਹਨਾਂ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਦਿੱਲੀ ਵਿੱਚ।
ਹਾਂਜੀ। ਜੀ। ਸਿੰਘ, ਹਾਂਜੀ। ਦਿੱਲੀ ਬ ਜੀ। ਦਿੱਲੀ, ਹਾਂਜੀ, ਠੀਕ ਹੈ।
ਹਾਂਜੀ, ਸਤਾਰਾਂ ਸੌ ਸੋਲਾਂ ਦੀ ਘਟਨਾ ਮੇਰੇ ਹਿਸਾਬ ਨਾਲ ਇਹ, ਜੂਨ ਦੇ ਵਿੱਚ।
ਹਾਂ, ਉਹ ਉਹ ਉੱਥੇ ਚੱਪੜ ਚਿੜੀ 'ਚ ਉਹ ਵੀ ਲੱਗੇ ਹੋਏ ਜੀ ਉਹਨਾਂ ਦੀ ਯਾਦਾਂ ਯਾਦਗਾਰ।
ਚੱਪੜ ਚਿੜੀ 'ਚ ਉਹਨਾਂ ਸਾਰੇ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਫਤਿਹ ਆਪਣਾ ਨਿਸ਼ਾਨ ਹੈ, ਉਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਪੰਜੇ ਜਰਨੈਲ, ਜਿਹਦੇ ਵਿੱਚ ਭਾਈ ਫਤਿਹ ਸਿੰਘ, ਭਾਈ ਰਾਮ ਸਿੰਘ, Baba Ali Singh, Baba Mali Singh ਤੇ ਬਾਜ ਸਿੰਘ, ਇਹਨਾਂ ਪੰਜਾਂ ਦੇ ਬੁੱਤ ਲਾਏ ਹੋਏ ਨੇ।
ਜੀ। ਜੀ।
ਉਹ ਜਦ ਮਰਜ਼ੀ ਕੋਈ ਵੀ ਬੰਦਾ ਜਾ ਕੇ ਉੱਥੇ ਦੇਖ ਸਕਦਾ ਹੈ।
ਹੂੰ। ਸੋ ਬਿਲਕੁਲ ਉਹਨਾਂ ਦੇ ਪਰਿਵਾਰਾਂ ਚੋਂ ਨੇ। ਅਤੇ ਇਹ ਇਹ ਵੀ ਪਤਾ ਲੱਗਦਾ ਜੀ ਵੀ ਤੁਸੀਂ ਵਿੱਚ ਕੇਸ ਵੀ ਤੁਸੀਂ ਪਹਿਲਾਂ ਕਤਲ ਕਰਵਾਏ ਹੋਏ ਸੀਗੇ, ਪਰ ਤੁਹਾਨੂੰ ਇੱਕ ਪ੍ਰੇਰਿਤ ਕੀਤਾ ਜੀ ਜਦੋਂ ਤੁਸੀਂ ਕਹਿੰਦੇ ਮੈਨੂੰ ਦੱਸਿਆ, ਮੈਂ ਰੋਣ ਵਰਗਾ ਹੋ ਗਿਆ ਜਾਂ ਪੈਰਾਂ 'ਚੋਂ ਜ਼ਮੀਨ ਵੀ ਆਪਾਂ ਕਿੱਧਰ ਤੁਰੇ ਫਿਰਦੇ, ਕੀ ਗੱਲ ਹੋਈ ਸੀ ਜੀ ਉਹ?
ਉਹ ਇੱਦਾਂ ਹੀ ਸੀਗਾ ਜੀ, ਤੁਹਾਡੇ ਇਲਾਕੇ ਦਾ ਇੱਕ ਕਵੀਸ਼ਰੀ ਜਥਾ ਆਇਆ ਸੀ, ਪਤੰਗਾ ਕਰਕੇ ਉਹਦਾ ਨਾਂ ਆ, ਤੇ ਉਹਨੇ ਆ ਕੇ ਮਤਲਬ ਕਿ ਉਹਨੂੰ ਉਹ ਸਾਡੇ ਤਾਇਆ ਜੀ ਨੂੰ ਜਾਣਦਾ ਸੀ, ਕਿਉਂਕਿ ਸਾਡੇ ਤਾਇਆ ਜੀ ਵੀ ਪ੍ਰਬੰਧਕ ਕਮੇਟੀ ਵਿੱਚ, ਮਤਲਬ ਸ਼੍ਰੋਮਣੀ ਕਮੇਟੀ ਦੇ ਵਿੱਚ ਕਵੀਸ਼ਰੀ ਹੁੰਦੇ ਸੀਗੇ, ਤੇ ਉਹਨਾਂ ਦੀ ਕਵੀਸ਼ਰੀ ਕਰਕੇ ਉਹ ਉਹਨਾਂ ਨੂੰ ਜਾਣਦਾ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹਨੇ ਮੈਨੂੰ ਇਹ ਗੱਲ ਕੀਤੀ ਕਿ ਵੀ ਮੈਂ ਤਾਂ ਤੁਹਾਡੇ ਉਹਨੂੰ ਬੰਦੇ ਨੂੰ ਜਾਣਦਾ, ਉਹਦਾ ਨਾਂ ਮਹਿੰਦਰ ਸਿੰਘ ਮਾਨ, ਪਿੰਡ ਸਲੌਦੀ। ਮੈਂ ਕਿਹਾ ਜੀ ਉਹ ਮੇਰੇ ਬੜੇ ਤਾਇਆ ਜੀ ਸੀ, ਸਾਡੇ ਫਾਦਰ ਸਾਹਿਬ ਤੋਂ ਵੱਡੇ ਸੀ ਉਹ ਸਾਡੇ ਤਾਇਆ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਸੀਗੇ, ਉਹ ਦੋ ਕੁ ਮਿੰਟ ਸੋਚ ਕੇ ਹੈਰਾਨ ਹੋ ਗਿਆ, ਕਹਿੰਦਾ ਫਿਰ ਯਾਰ ਐਡੇ ਤਕੜੇ ਉਹਦੇ ਵਿੱਚੋਂ ਤੇਰਾ ਸੰਬੰਧ ਹੈ, Sikh ਇਤਿਹਾਸ ਵਿੱਚ ਤੁਹਾਡੇ ਪਿੰਡ ਦਾ ਤੁਹਾਡੇ ਤੁਹਾਡਾ ਨਾਂ ਹੈ, ਫਿਰ ਤੂੰ ਆਹ ਸ਼ਕਲ ਕਾਹਤੇ ਬਣਾਈ ਆ?
ਹੂੰ।
ਨਾ ਤੈਨੂੰ ਨਾ ਕੋਈ ਇਹੋ ਜਿਹੀ ਇੱਥੇ ਪ੍ਰੋਬਲਮ ਹੈ, ਤੂੰ ਜਰਮਨੀ ਵਿੱਚ ਵੈਲ ਸੈਟਲਡ ਬੰਦਾ ਆ, ਤੇ ਫਿਰ ਤੂੰ ਇਹ ਕੰਮ ਕਿਉਂ ਕੀਤਾ ਹੋਇਆ? ਮੈਂ ਕਿਹਾ ਠੀਕ ਹੈ ਜੀ। ਫਿਰ ਉਦੋਂ ਤੋਂ ਬਾਅਦ
ਹੂੰ। ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ ਭਾਜੀ।
ਫਿਰ ਆਪਾਂ ਇਸ ਕੇਸ ਰੱਖ ਲਏ ਸੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਨ ਨਹੀਂ ਭਾਜੀ ਨਹੀਂ ਉਹ ਕਰਨਾ ਹੈਗਾ, ਕਿਉਂਕਿ ਤੁਸੀਂ ਇੱਕ ਅਮੀਰ ਵਿ- ਵਿਰਸੇ ਦੇ ਹੋ, ਸਾਨੂੰ ਮਾਣ ਹੈ ਭਾਈ ਤੁਹਾਡੇ ਤੇ। ਕੋਈ ਗੱਲ ਨਹੀਂ, ਇਹ ਤਾਂ ਇੱਕ ਮਾਣ ਵਾਲੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ ਵੀ ਤੁਸੀਂ ਵਾਹਿਗੁਰੂ ਨੇ ਤੁਹਾਨੂੰ ਮੋੜ ਲਿਆ ਭਾਜੀ, ਹਨਾ ਜੀ?
ਹਾਂ ਬਿਲਕੁਲ।
ਹੂੰ ਫਿਰ ਅਗਲੀ ਵਾਰ ਤੁਹਾਡੇ ਲਈ ਫਿਰ ਉਹ ਮਾਣ ਲੈ ਕੇ ਆਏ ਜੀ। ਹਾਂਜੀ, ਦਸਤਾਰ।
ਹਾਂਜੀ, ਫਿਰ ਉਹ ਦਸਤਾਰ ਲੈ ਗਿਆ, ਫਿਰ ਉਹਨੇ ਮੈਨੂੰ ਗੁਰਦੁਆਰੇ ਵਿੱਚ ਦ- ਦਸਤਾਰ ਦਿੱਤੀ, ਫਿਰ ਮੈਂ ਬੰਨੀ।
ਹੂੰ ਹੂੰ ਚਲੋ।
ਤੇ ਉਹ ਬੇਟਾ ਸੀਗਾ, ਉਹਦੇ ਵੀ ਕਸ- ਕੇਸ ਆਪਾਂ ਕਤਲ ਕੀਤੇ ਹੋਏ ਸੀਗੇ।
ਹੂੰ
ਫਿਰ ਅਸੀਂ ਦੋਹਾਂ ਨੇ ਮਤਲਬ ਵਾਅਦਾ ਕੀਤਾ ਵੀ ਆਪਾਂ ਕੇਸ ਨਹੀਂ ਕਟਾਉਣੇ ਬਸ ਹੁਣ। ਉਹ ਫਿਰ ਹੌਲੀ ਹੌਲੀ ਜਿਹੜਾ ਸਿਸਟਮ ਆ, ਉਹ ਫਿਰ ਤਾਂ ਹੀ ਫਿਰ ਇਤਿਹਾਸ ਪੜ੍ਹਨ ਦਾ ਫਿਰ ਹੋਇਆ ਵੀ ਯਾਰ ਜੇ ਇੰਨਾ ਲੋਕਾਂ ਨੂੰ ਪਤਾ ਸਾਡੇ ਬਾਰੇ ਤਾਂ ਸਾਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਆਪਣੇ ਬਾਰੇ।
ਹੂੰ ਹੂੰ
ਫਿਰ ਉਹ ਹੌਲੀ ਹੌਲੀ ਫਿਰ ਉਸ ਹਿਸਟਰੀ ਹੈ ਜਿਹੜੀ ਉਹ ਪੜ੍ਹਨੀ ਸ਼ੁਰੂ ਕਰਤੀ।
ਹੂੰ
ਉਹਦੇ ਨਾਲ ਨਾਲ ਫਿਰ Sikh ਇਤਿਹਾਸ, ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ, ਗਾਹਾਂ ਤੋਂ ਗਾਹਾਂ ਜਿੰਨਾ ਵੀ ਸੰਤਾਲੀ ਤੱਕ ਦਾ ਇਤਿਹਾਸ ਹੈ ਉਹ ਪੜ੍ਹਿਆ। ਉਹ ਤੋਂ ਬਾਅਦ ਤਾਂ ਫਿਰ ਅੰਗਰੇਜ਼ ਚਲੇ ਗਏ ਸੀਗੇ, ਫਿਰ ਤਾਂ ਆਪਣੇ ਬੰਦੇ ਸੀਗੇ, ਉਹਨਾਂ ਦਾ ਸਾਰਾ ਪੜ੍ਹਿਆ ਵੀ ਇਹ ਸਾਡੀ ਕੌਮ ਜਿਹੜੀ ਆ, ਇਹ ਕਿਵੇਂ ਹੋ ਸਕਦਾ ਕਿ ਵੀ ਸਾਡੀ ਐਡੀ ਤਕੜਾ ਵਿਰਸਾ, ਐਡੀ ਤਕੜਾ ਸਾਡਾ ਕਲਚਰ, ਸਾਡੀ ਕੌਮ ਇਹ ਇੰਨੀ ਨਿਘਾਰ ਵਿੱਚ ਕਿਵੇਂ ਆ ਗਈ।
ਹਾਂਜੀ ਹਾਂਜੀ।
ਇਹਦਾ ਜ਼ਿੰਮੇਵਾਰ ਆਪਾਂ ਆਪ ਹੀ ਆ, ਸਾਡੇ ਆਪਣੇ ਬੰਦੇ ਸੀਗੇ।
ਚਲੋ, ਬਹੁਤ ਸ਼ੁਕਰੀਆ ਜੀ ਜਾਣਕਾਰੀ ਦੇ ਲਈ। ਔਰ ਇਹ ਅਸੀਂ ਭਾਜੀ ਇਹ ਜਰਮਨੀ ਦੇ ਵਿੱਚ ਰਹਿੰਦੇ ਆ, ਇੱਥੇ ਆਪਣਾ ਨੌਕਰੀ ਪੇਸ਼ਾ ਕਰਦੇ ਨੇ ਤੇ ਨਾਲ ਪੰਜਾਬੀ ਦੀ ਪੰਜਾਬੀਅਤ, ਆਪਣੇ ਇਤਿਹਾਸ ਵਿਰਸੇ ਦੇ ਨਾਲ ਜੁੜੇ ਹੋਏ ਨੇ ਤੇ ਦਰਦ ਵੀ ਰੱਖਦੇ ਨੇ ਉਹਦੇ ਬਾਰੇ ਗੱਲਬਾਤ ਕੀਤੀ। ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।